ਨੌ ਲੱਖ ਸੱਠ ਹਜ਼ਾਰ ਰੁਪਈਆ ਇੱਕ Tractor ਤੇ ਸਬਸਿਡੀ ਹੈ। ਅਸੀਂ ਨਾਲ ਦੀ ਨਾਲ ਧੰਨਵਾਦ ਕਰਦੇ ਹਾਂ Punjab ਸਰਕਾਰ ਦਾ।
ਇਹ ਜਿਹੜੀ Punjab ਸਰਕਾਰ ਨੇ ਸਬਸਿਡੀ ਕੱਢੀ ਸੀ ਜੀ ਸੀ ਆਰ ਐਮ ਸਕੀਮ ਅਧੀਨ।
ਜਦੋਂ ਅਸੀਂ ਪਟਿਆਲੇ ਤੋਂ ਲੁਧਿਆਣੇ ਵੱਲ ਨੂੰ ਜਾ ਰਹੇ ਸੀ ਤਾਂ ਰਸਤੇ 'ਚ ਪੰਪ ਤੇ ਰੁਕੇ ਤੇ ਹਾਲੈਂਡ ਹੀ ਹਾਲੈਂਡ, ਇੰਨੇ ਜ਼ਿਆਦਾ Tractor ਮੈਨੂੰ ਮਿਲੇ। ਮੈਨੂੰ ਲੱਗਦਾ ਵੀ ਇਹ ਕੰਪਨੀ ਰੇਟ ਘਟਾ ਕੇ ਵੇਚਣ ਲੱਗ ਗਈ, ਕੋਈ ਸਕੀਮ ਚੱਲ ਰਹੀ ਆ ਜਾਂ ਸਬਸਿਡੀ ਤੇ ਮਿਲੇ ਨੇ ਇਹ Tractor. ਇਹਦੇ ਵਿੱਚ ਮੈਨੂੰ ਲੱਗਿਆ ਕੋਈ ਤੇ ਜਿਹੜਾ ਇੱਥੋਂ ਦਾ ਡੀਲਰ ਹੈ ਮਲੇਰਕੋਟਲੇ ਸ਼ਾਹੀ ਹਾਲੈਂਡ ਵਾਲਾ, ਆਪਣੇ ਮਿੱਤਰ ਹੀ ਨੇ, ਉਹਨਾਂ ਨਾਲ ਜਾ ਕੇ ਕਰਦੇ ਆ ਗੱਲਬਾਤ ਵੀ ਕੀ ਸਕੀਮ ਚੱਲ ਰਹੀ ਹੈ ਅੱਜ। ਜਿਹੜੇ ਹਿਸਾਬ ਨਾਲ ਇਹਨਾਂ ਨੇ Tractor ਡੈਕੋਰੇਟ ਕੀਤੇ ਨੇ, ਇੰਨਾ ਫਾਰਮਰਸ ਦਾ ਇਕੱਠ ਹੈ, ਮੈਨੂੰ ਲੱਗਦਾ ਕੋਈ ਕੰਪਨੀ ਵੱਲੋਂ ਸਕੀਮ ਆਈ ਆ ਜਾਂ ਤਾਂ ਇਹ ਰੇਟ ਘੱਟ ਕੇ ਦੇ ਰਹੇ ਨੇ, ਕੋਈ ਨਾ ਕੋਈ ਤਾਂ ਗੱਲਬਾਤ ਹੈਗੀ ਆ ਜ਼ਰੂਰ। ਕੀ ਆ ਸਾਰਾ ਪ੍ਰੋਗਰਾਮ ਪੁੱਛਦੇ ਆ ਆਪਾਂ, ਓਨਰ ਨੂੰ ਮਿਲਦੇ ਆ। ਕੀ ਹਾਲ ਹੈ ਵੱਡੇ ਵੀਰ?
ਵਧੀਆ ਜੀ।
ਤੇ ਅਸੀਂ ਬਈ ਲੰਘ ਰਹੇ ਸੀ ਰੋਡ ਤੋਂ, ਮੈਂ ਕਿਹਾ ਪੁੱਛੀਏ ਵੀ ਕੀ ਪ੍ਰੋਗਰਾਮ ਹੈ, ਮਿਲ ਕੇ ਜਾਈਏ ਇੱਕ ਵਾਰੀ।
ਇਹ ਜਿਹੜੀ Punjab ਸਰਕਾਰ ਨੇ ਸਬਸਿਡੀ ਕੱਢੀ ਸੀ ਜੀ ਸੀ ਆਰ ਐਮ ਸਕੀਮ ਅਧੀਨ, ਉਹ ਜਿਹੜੀਆਂ ਸੁਸਾਇਟੀਆਂ ਨੇ ਉਹਨਾਂ ਨੂੰ Tractor ਡਿਲੀਵਰ ਕਰ ਰਹੇ ਹਾਂ।
ਜਿਹੜੇ ਗਰੁੱਪ ਆਏ ਸੀ Tractor ਤੇ ਸਬਸਿਡੀ ਆਈ ਸੀ।
ਹਾਂਜੀ ਹਾਂਜੀ, Tractor ਹੋ ਗਏ, ਇੰਪਲੀਮੈਂਟ ਹੋ ਗਏ, ਬੇਲਰ ਆਪਣੇ ਸੁਪਰ ਸੀਡਰ ਹੋ ਗਏ।
ਹੂੰ
ਸਾਡੇ ਕੋਲੇ ਇੱਥੇ ਨਿਊ ਹਾਲੈਂਡ ਦੇ Tractor ਨੇਗੇ, ਬੇਲਰ ਨੇਗੇ ਤੇ maschio ਦੇ ਸੁਪਰ ਸੀਡਰ ਨੇ।
ਜੀ, maschio ਜਿਹਦੀ ਆਪਾਂ ਪਹਿਲਾਂ ਵੀਡੀਓ,
ਹਾਂਜੀ, ਤੇ ਉਹ ਸਾਰੇ ਡਿਲੀਵਰ ਕਰ ਰਹੇ ਹਾਂ ਅਸੀਂ। ਤਕਰੀਬਨ ਬਾਰਾਂ Tractor ਨੇ ਜਿਹੜੇ ਅੱਜ ਅਸੀਂ ਦੇ ਰਹੇ ਹੈਗੇ।
ਬਾਰਾਂ Tractor ਸਬਸਿਡੀ ਤੇ ਜਾ ਰਹੇ ਨੇ।
ਹਾਂਜੀ, ਇਹ ਜਿਹੜੀਆਂ ਸੁਸਾਇਟੀਆਂ ਗਰੁੱਪ ਹੋ ਗਏ, ਉਹ ਸਾਰਿਆਂ ਨੂੰ ਇਹ ਅੱਜ ਡਿਲੀਵਰ ਕਰ ਰਹੇ ਹੈਗੇ ਅਸੀਂ।
ਬਾ ਹੂੰ ਠੀਕ ਆ, ਇਹ ਸਬਸਿਡੀ ਆਈ ਆ ਕਿਸਾਨਾਂ ਨੂੰ ਤਾਂ Tractor ਲਿਜਾ ਰਹੇ ਨੇ।
ਹਾਂਜੀ, ਇਹ ਸਾਰੇ ਸਬਸਿਡੀ ਵਾਲੇ ਨੇ ਜੀ।
ਤੇ ਇਹ ਸੁਸਾਇਟੀਆਂ 'ਚ ਜਾ ਰਹੇ ਨੇ ਜਾਂ ਇੰਡੀਵਿਜੂਅਲ ਵੀ ਹੈਗੇ?
ਇਹ ਸਾਰੇ ਸੁਸਾਇਟੀਆਂ ਵਾਲੇ ਨੇ ਜੀ।
ਠੀਕ ਆ,
ਹਾਂਜੀ, ਜਿਹੜੀਆਂ ਸਾਡੇ ਕੋਆਪਰੇਟਿਵ ਸੁਸਾਇਟੀਆਂ ਨੇਗੀਆਂ, ਸਾਰੇ ਉਹਨਾਂ ਦੇ ਨੇ।
ਸਾਰੇ ਦੇ ਸਾਰੇ ਸੁਸਾਇਟੀਆਂ ਦੇ ਵਿੱਚ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਮਲੇਰਕੋਟਲਾ ਏਜੰਸੀ ਦੇ ਵਿੱਚ ਰੌਣਕਾਂ ਲੱਗੀਆਂ ਨੇ। ਜਿਵੇਂ ਸੱਠ ਐਚ ਪੀ ਤੋਂ ਪਲੱਸ ਦੇ Tractor ਤੇ ਅਪਰੂਵਡ ਸੀ ਸਬਸਿਡੀ ਤੇ ਛਪੰਜਾ ਵੀਹ Tractor ਨੇ ਜ਼ਿਆਦਾਤਰ ਫੋਰ ਵੀਲ ਡਰਾਈਵ ਦੇ ਵਿੱਚ। ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਜੀ, ਆਪਾਂ ਸੁਸਾਇਟੀ ਵਾਸਤੇ ਅੱਜ ਨਵਾਂ Tractor ਲੈ ਲਿਆ
ਸਕਤ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਇੱਥੇ ਇਸ ਕਵਰੇਜ ਕਰਨ ਦੇ ਲਈ ਸਾਹੀ ਮੋਟਰਜ਼ ਤੇ ਆਏ ਹੋ।
ਜੀ। ਤੇ ਇਹ ਆਪਾਂ ਨੂੰ ਕਿੰਨੀ ਸਬਸਿਡੀ ਮਿਲੀ ਹੈ ਜੀ Tractor ਤੇ?
ਇਹਦੇ ਤੇ ਅੱਸੀ ਪਰਸੈਂਟ ਸਬਸਿਡੀ ਹੈ ਜੀ, ਮਤਲਬ ਨੌ ਲੱਖ ਸੱਠ ਹਜ਼ਾਰ ਰੁਪਈਆ ਇੱਕ Tractor ਤੇ ਸਬਸਿਡੀ ਹੈ।
ਅੱਸੀ ਪਰਸੈਂਟ, ਨੌ ਲੱਖ
ਅਸੀਂ ਨਾਲ ਦੀ ਨਾਲ ਧੰਨਵਾਦ ਕਰਦੇ ਹਾਂ Punjab ਸਰਕਾਰ ਦਾ, ਕੇਂਦਰ ਸਰਕਾਰ ਦਾ, ਜਿਨ੍ਹਾਂ ਨੇ ਐਡਾ ਵੱਡਾ ਤੋਹਫਾ ਸਾਡੇ ਕਿਸਾਨਾਂ ਨੂੰ, ਵਿਸ਼ੇਸ਼ ਕਰਕੇ ਕੋਆਪਰੇਟਿਵ ਸੁਸਾਇਟੀਆਂ ਨੂੰ ਦਿੱਤਾ, ਜਿਨ੍ਹਾਂ ਨਾਲ ਛੋਟੇ ਤੋਂ ਛੋਟਾ ਕਿਸਾਨ ਜੁੜਿਆ ਹੋਇਆ।
ਜੀ।
ਅਸੀਂ ਬਹੁਤ ਲੰਮੇ ਸਮੇਂ ਤੋਂ ਸਾਹੀ ਮੋਟਰਜ਼ ਦੇ ਨਾਲ ਤੇ ਨਿਊ ਹਾਲੈਂਡ ਦੇ ਨਾਲ ਜੁੜੇ ਹੋਏ ਹਾਂ।
ਜੀ।
ਇਹਨਾਂ ਦੀਆਂ ਸੇਵਾਵਾਂ ਅਤੇ ਇਹਨਾਂ ਦਾ ਪ੍ਰੋਡਕਟ ਹੈ ਜਿਹੜਾ ਸ਼ਲਾਘਾਯੋਗ ਹੈ, ਤੇ ਖਾਸ ਕਰਕੇ ਸਾਹੀ ਮੋਟਰਜ਼ ਮਲੇਰਕੋਟਲਾ ਦੀ ਜੋ ਡੀਲਿੰਗ ਹੈ, ਜੋ ਸਰਵਿਸ ਹੈ, ਜਿੰਨੀ ਐਡਜਸਟਮੈਂਟ ਇਹ, ਜਿੰਨਾ ਪਿਆਰ ਸਤਿਕਾਰ ਕਸਟਮਰ ਨੂੰ ਦਿੰਦੇ ਨੇ, ਮਤਲਬ ਜਿੰਨਾ ਵੀ ਹੋ ਸਕਦਾ ਸੀ ਇਹਨਾਂ ਨੇ ਕੋਆਪਰੇਟਿਵ ਸੁਸਾਇਟੀਆਂ ਦਾ ਤੇ ਕਿਸਾਨਾਂ ਦਾ ਸਤਿਕਾਰ ਕੀਤਾ।
ਹੂੰ ਜੀ, ਤੁਹਾਡਾ ਮਾਣ ਤਾਣ ਕੀਤਾ ਜੀ। ਤੇ ਆਪਣਾ ਕਿਹੜਾ ਪਿੰਡ ਹੈ ਜੀ?
ਕਾਂਹਲਾ ਪਿੰਡ।
ਕਾਂਜਲਾ ਪਿੰਡ ਹੈ, ਕਾਂਜਲ, ਠੀਕ ਹੈ। ਤੁਸੀਂ ਕਿਹੜੇ?
ਅਸੀਂ ਕਾਂਹਲੇ ਪਿੰਡ ਤੋਂ ਆ ਜੀ, ਤੇ ਸਾਰੀ ਕਮੇਟੀ ਆਈ ਆ ਤੇ ਸਾਡੇ ਸੈਕਟਰੀ ਸਾਹਿਬ।
ਠੀਕ ਹੈ। ਤੇ ਜਿਵੇਂ ਤੁਸੀਂ ਹੁਣ ਪਿੰਡ ਪੱਧਰ ਤੇ, ਕਿਉਂਕਿ ਜਿਹੜਾ ਸੁਸਾਇਟੀ ਦੇ ਵਿੱਚ ਜਾਣਾ ਜੀ ਵੱਖੋ ਵੱਖਰੇ, ਇੱਕ ਤਾਂ ਹੁੰਦਾ ਘਰ ਦੇ ਵਿੱਚ Tractor ਲਿਜਾਣਾ, ਇੱਕ ਬੰਦੇ ਨੇ ਵਰਤਣਾ, ਇਹ ਸਾਰੇ ਪਿੰਡ ਨੇ ਵਰਤਣਾ। ਇੱਥੇ ਫਿਰ ਤੁਹਾਨੂੰ ਕੋਈ ਤਕੜੀ Tractor ਚਾਹੀਦਾ, ਨਿਊ ਹਾਲੈਂਡ ਹੀ ਕਿਉਂ ਚੁਣਿਆ
ਅਸੀਂ ਨਿਊ ਹਾਲੈਂਡ ਜੀ, ਸਾਡੇ ਕੋਲੇ ਪਹਿਲਾਂ ਵੀ ਤਿੰਨ Tractor ਚੱਲ ਰਹੇ ਨੇ ਤੇ ਅਸੀਂ ਇਹ ਪੰਜਵਾਂ Tractor ਜਾ ਰਹੇ, ਸਾਨੂੰ ਇਹ Tractor ਵਧੀਆ ਲੱਗੇ ਤੇ ਬਾਕੀ ਜਿਹੜੇ ਡੀਲਰ ਨੇ ਇਹਨਾਂ ਦੀ ਵੀ ਡੀਲਿੰਗ ਸਾਨੂੰ ਵਧੀਆ ਲੱਗੀ, ਤੇ ਇਸ ਕਰਕੇ ਅਸੀਂ ਸਾਨੂੰ ਦਿੱਕਤ ਨਹੀਂ ਕੋਈ।
ਜੀ? ਜੀ।
ਜੇ ਪ੍ਰੋਬਲਮ ਕੋਈ ਆਉਂਦੀ ਵੀ ਆ ਤਾਂ ਇਹ ਬੈਠੇ ਨੇ ਡੀਲਰ ਬੈਠੇ ਨੇ, ਹਾਂ ਹੱਲ ਕਰਕੇ ਦਿੰਦੇ ਨੇ।
ਬੈਠੇ ਨੇ, ਹੱਲ ਕਰਕੇ ਦਿੰਦੇ ਨੇ।
ਜ਼ਿਆਦਾ ਵੱਡੀ ਗੱਲ ਹੁੰਦੀ ਹੈ Tractor ਦੀ ਸਰਵਿਸ ਦੀ।
ਹੂੰ।
ਜਦੋਂ ਸਰਵਿਸ ਵਧੀਆ ਮਿਲਦੀ ਆ, ਜੇ ਤੁਸੀਂ Tractor ਇੱਕ ਵਾਰ ਲੈ ਲਿਆ, ਬਾਅਦ ਦੇ ਵਿੱਚ ਤੁਹਾਡੀ ਕੰਪਨੀ ਸੱਦ ਪੁੱਛ ਨਹੀਂ ਕਰਦੀ।
ਜਿਵੇਂ ਪਹਿਲਾਂ ਤਿੰਨ ਲਏ ਨੇ, ਉਹਨਾਂ ਦੀ ਕੋਈ ਦਿੱਕਤ ਆਈ ਹੋਵੇ ਜੀ?
ਹਾਂਜੀ ਹਾਂਜੀ ਹਾਂਜੀ, ਨਹੀਂ ਕੋਈ ਦਿੱਕਤ ਨਹੀਂ ਆਈ। ਜੇ ਦਿੱਕਤ ਆਈ ਹੁੰਦੀ ਫਿਰ ਅਸੀਂ ਦੁਬਾਰਾ ਨਹੀਂ ਸੀ ਲੈਣਾ। ਇਸ ਕਰਕੇ ਅਸੀਂ ਇਹ ਚੌਥਾ Tractor ਜਿਹੜਾ ਸਾਡਾ ਨਿਊ ਹਾਲੈਂਡ ਜਾ ਰਿਹਾ।
ਠੀਕ ਹੈ। ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ Tractor ਦੀਆਂ
ਵਧਾਵੇ ਮਹਾਰਾਜ ਸਭ ਨੂੰ।
ਜੀ। ਤੇ ਕਿਵੇਂ ਲੱਗਿਆ ਜੀ ਅੱਜ ਦਾ ਤਜਰਬਾ, ਜਿਵੇਂ ਆਪਾਂ ਨੂੰ ਸਬਸਿਡੀ ਮਿਲੀ ਆ ਨੌ ਲੱਖ ਸੱਠ ਹਜ਼ਾਰ, ਨੌ ਲੱਖ ਸੱਠ ਹਜ਼ਾਰ, ਤੇ ਆਪਾਂ ਗਰੁੱਪ ਦੇ ਵਿੱਚ Tractor ਦੇ ਨਾਲ ਹੋਰ ਕੀ ਕੀ ਲਿਆ ਜੀ?
ਨੌ ਲੱਖ ਸੱਠ ਹਜ਼ਾਰ। ਹਾਂ ਹਾਂ, ਪ੍ਰੋਪਰ ਹੋਰ ਸੰਤਾਂ ਲਏ ਨੇ ਦੂਜੇ ਵੱਡੇ, ਇਹਦੇ ਨਾਲ ਸੁਪਰ ਸੀਡਰ, ਹੋਰ ਚੀਜ਼ਾਂ।
ਜੀ ਜੀ, ਠੀਕ ਹੈ।
ਪਹਿਲਾਂ ਇਹ ਕੰਪਨੀ ਦਾ ਚੱਲ ਰਿਹਾ ਹੈ ਤੇ ਉਹ ਇਹ ਹੁਣ ਫੋਰ ਬਾਈ ਫੋਰ ਹੈ, ਪਹਿਲਾਂ ਦੂਜਾ ਪੰਜਾਹ ਪਚਵੰਜਾ ਦਾ।
ਟੂ ਟੂ ਵੀਲ ਡਰਾਈਵ ਦੇ ਵਿੱਚ, ਠੀਕ ਹੈ।
ਹਾਂ ਹਾਂ,
ਇਹ ਫੋਰ ਵੀਲ ਤਾਂਹੀਓ ਚੁਣਿਆ ਤੁਹਾਨੂੰ
ਇਹ ਵੱਡੇ ਵੱਡੇ ਸੰਦ ਇਹਦੇ ਨਾਲ ਚੱਲਣਗੇ ਸਾਰੇ, ਪਰਾਲੀ ਪਰੂਲੀ ਸਾਰੀ ਦੱਬ ਕੇ ਇਹਦੇ ਨਾਲ ਸਾਰੇ ਵੱਡੇ ਸੁਪਰ ਸੀਡਰ ਹੋਰ ਸਾਰੇ ਕੁਛ ਖਿੱਚੂ ਇਹ।
ਜੀ। ਜੀ।
ਇਸ ਵਾਸਤੇ ਇਹ ਸ਼ਹਿਰੀਆਂ ਨੂੰ ਦੇ ਕੇ, ਮਤਲਬ ਸਬਸਿਡੀ ਦੇ ਕੇ ਆਮ ਛੋਟੇ ਜ਼ਿਮੀਂਦਾਰਾਂ ਵਾਸਤੇ ਬਹੁਤ ਫਾਇਦੇਮੰਦ ਹੈ ਪਿੰਡ ਦੇ ਵਿੱਚ।
ਹੂੰ ਜੀ। ਕਿਵੇਂ ਦੇਖਦੇ ਹੋ ਜੀ ਸਰਕਾਰ ਦੇ ਫੈਸਲੇ ਨੂੰ?
ਅਸੀਂ ਸਰਕਾਰ ਦੇ ਇਸ ਫੈਸਲੇ ਨੂੰ ਸ਼ਲਾਘਾਯੋਗ ਮੰਨਦੇ ਹਾਂ ਜੀ, ਤੇ ਅਸੀਂ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬੇਨਤੀ ਕਰਦੇ ਹਾਂ ਤੇ Punjab ਸਰਕਾਰ ਤੇ ਸੈਂਟਰ ਸਰਕਾਰ ਨੂੰ ਮਿਲ ਕੇ ਵੀ ਇਹ ਉੱਦਮ ਉਪਰਾਲਾ ਕਰਨਾ ਚਾਹੀਦਾ।
ਜੀ। ਹੂੰ
ਜਿਹੜਾ ਆਪਣਾ ਦਿਨੋਂ ਦਿਨ ਪ੍ਰਦੂਸ਼ਣ ਵੱਧ ਰਹੇ ਆ, ਪਰਾਲੀ ਦੀ ਸਮੱਸਿਆ ਆਉਂਦੀ ਹੈ, ਉਹਦੇ ਹੱਲ ਲਈ ਇਕੱਲਾ ਕੋਈ ਜ਼ਿਮੀਂਦਾਰ ਐਡਾ ਪ੍ਰੋਜੈਕਟ ਨਹੀਂ ਲੈ ਸਕਦਾ, ਤੇ ਇਸ ਕਰਕੇ ਵੀ ਵੱਧ ਤੋਂ ਵੱਧ ਸਬਸਿਡੀ ਦੇ ਜਿਹੜੇ ਗਰੁੱਪ ਨੇ ਕੋਆਪਰੇਟ, ਹਾਂ ਇਹ ਸਟੇਡੀਆਂ ਨੂੰ ਵੀ ਦੇਣੇ ਚਾਹੀਦੇ ਨੇ।
ਹੂੰ ਜੀ। ਕੋਆਪਰੇਟਿਵ ਸੁਸਾਇਟੀਆਂ ਨੂੰ ਜ਼ਰੂਰ ਦੇਣੀ ਚਾਹੀਦੀ
ਜਿਹੜੇ ਅੱਡ ਗਰੁੱਪ ਇਕੱਠੇ ਹੁੰਦੇ ਨੇ, ਕਿਸਾਨਾਂ ਦਾ ਸਮੂਹ ਇਕੱਠਾ ਹੁੰਦਾ ਪੰਜ ਚਾਰ ਕਿਸਾਨਾਂ ਦਾ, ਵੀ ਉਹਨਾਂ ਨੂੰ ਸਬਸਿਡੀ ਇਸੇ ਤਰ੍ਹਾਂ ਅੱਸੀ ਪਰਸੈਂਟ ਸਬਸਿਡੀ ਆ ਜਿਹੜੀ ਤੇ ਉਹਨਾਂ ਤੇ ਸੰਦ ਮੁਹੱਈਆ ਕਰਾਏ ਜਾਣ ਤੇ ਆਪਣਾ ਜਿਹੜਾ ਵਾਤਾਵਰਨ ਆ ਉਸ ਨੂੰ ਬਚਾਇਆ ਜਾਵੇ।
ਜੀ। ਜੀ,
ਸੋ ਇਹ ਇੱਕ ਵੱਡਾ ਮੀਲ ਪੱਥਰ ਸਾਬਤ ਹੋ ਸਕਦਾ ਜੇ ਸੈਂਟਰ ਗੌਰਮੈਂਟ ਤੇ Punjab ਗੌਰਮੈਂਟ ਦੋਨੇ ਗੌਰਮੈਂਟਾਂ ਮਿਲ ਕੇ ਇਹ ਉੱਦਮ ਉਪਰਾਲਾ ਕਰਨ ਤੇ ਬਹੁਤ ਵੱ ਪ੍ਰਦੂਸ਼ਣ ਦੀ ਸਮੱਸਿਆ ਜਿਹੜੀ ਬਹੁਤ ਹੱਦ ਤੱਕ ਹੱਲ ਹੋ ਸਕਦੀ ਹੈ।
ਕੰਟਰੋਲ ਹੋ ਸਕਦਾ। ਤੇ ਬਾਈ ਆਪਣਾ ਕਿਹੜਾ ਪਿੰਡ ਹੈ ਜੀ?
ਆਪਣਾ ਸਰ ਮਲੇਰਕੋਟਲੇ ਦੇ ਨਾਲ ਹੀ ਆ ਪਿੰਡ, ਭੂਦਨ ਪਿੰਡ ਹੈ। ਆਪਾਂ ਨਿਊ ਹਾਲੈਂਡ ਦੇ ਵਿੱਚ ਸੇਲਜ਼ਮੈਨ ਆ।
ਜੀ ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸੁਸਾਇਟੀ ਪ੍ਰਧਾਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਹੜਾ ਨਿੱਕੇ ਜਿਹੇ ਬੁਲਾਵੇ ਤੇ ਸਾਡਾ ਸਾਰੇ Tractor ਸੁਸਾਇਟੀਆਂ ਦੇ ਵਿੱਚ ਗਏ ਨੇ।
ਵੀ ਆਪ ਨਿਊ ਹਾਲੈਂਡ ਨੂੰ ਚੁਣਿਆ ਜੀ।
ਹਾਂਜੀ, ਨਿਊ ਹਾਲੈਂਡ ਨੂੰ ਚੁਣਿਆ। ਸਾਰੇ ਸੁਸਾਇਟੀਆਂ ਦੇ ਜਿੰਨੇ ਵੀ ਆਪਣੇ ਸੈਕਟਰੀ ਸਾਹਿਬ ਨੇ, ਪ੍ਰਧਾਨ ਸਾਹਿਬ ਨੇ, ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਤੇ ਵੀਰੋ ਨੌ ਲੱਖ ਸੱਠ ਹਜ਼ਾਰ ਰੁਪਏ ਜਿਹੜੀ ਸਬਸਿਡੀ ਆਈ ਤੀ Tractor ਦੇ ਉੱਤੇ, ਆਪਾਂ ਇੱਕ ਵੀਡੀਓ ਵੀ ਪਾਈ ਸੀ ਉਦੋਂ ਵੀ ਸਬਸਿਡੀ ਆ ਚੁੱਕੀ ਆ ਗਰੁੱਪ ਦੇ ਵਿੱਚ, ਜੇ ਕਿਸੇ ਨੇ ਲੈਣੀ ਆ ਤਾਂ ਉਹ ਲੈ ਸਕਦਾ। ਇਦਾਂ ਦੀਆਂ ਜਾਣਕਾਰੀਆਂ ਲਈ ਸਬਸਕ੍ਰਾਈਬ ਕਰ ਲਓ। ਪਹਿਲੀ ਦੱਸ ਦਿੰਦੇ ਆ ਤੁਹਾਨੂੰ ਵੀ ਸਬਸਿਡੀ ਜਦੋਂ ਆਈ ਸੀ ਉਹਦੀ ਦੱਸਤਾ ਸੀ ਵੀ ਆ ਗਈ ਭਰ ਲਓ, ਤੇ ਉਹ ਸਬਸਿਡੀਆਂ ਤੇ ਹੁਣ ਖਰੇ ਵੀ ਉਤਰੀ ਆ ਸਰਕਾਰ ਤੇ ਕਿਸਾਨ Tractor ਖਰੀਦ ਰਹੇ ਨੇ ਤੇ ਅੱਜ ਡਿਲੀਵਰੀਆਂ ਹੋ ਰਹੀਆਂ ਨੇ। ਤੁਸੀਂ ਦੇਖੋ, ਕਰੋ ਜੀ ਚੈੱਕ, ਕੱਲੇ ਕੱਲੇ ਫਾਰਮਰ ਨੂੰ ਏਜੰਸੀ ਵੱਲੋਂ ਛੋਟੇ ਛੋਟੇ ਗਿਫਟ ਵੀ ਪ੍ਰੋਵਾਈਡ ਹੋ ਰਹੇ ਨੇ। ਤੇ ਬਾਕੀ ਬਹੁਤ ਸੋਹਣਾ ਕੰਮ ਹੈ ਤੇ ਮੌਸਮ ਵੀ ਅੱਜ ਸੋਹਣਾ ਹੋ ਗਿਆ, ਮੀਂਹ ਵੀ ਆ ਗਿਆ। ਤੇ ਜਿਵੇਂ ਇੱਕ ਬਰਾਤ ਜਾਂਦੀ ਹੁੰਦੀ ਆ, ਅੱਜ ਉਸ ਤਰ੍ਹਾਂ ਦਾ ਦ੍ਰਿਸ਼ ਬਣ ਗਿਆ ਸੀਗਾ। ਤੇ Tractor ਵੀ ਬਹੁਤ ਸ਼ਿੰਗਾਰ ਕੇ ਤੇ ਆ, ਤੇ ਜ਼ਿਮੀਦਾਰ ਰੋਕਣੇ ਬਹੁਤ ਔਖੇ ਆ ਜੀ। ਤੇ ਥੋੜਾ ਸਮਾਂ ਬਹੁਤ ਮਿੰਨਤਾਂ ਨਾਲ ਉਹਨਾਂ ਨੂੰ ਕਿਹਾ ਵੀ ਵੀਡੀਓ ਕਰਨੀ ਆ ਤਾਂ ਰੁਕੇ ਉਹ।
ਤੇ ਕਿਹੜੇ ਕਿਹੜੇ Tractor ਤੇ ਸਬਸਿਡੀ ਆਈ ਹੈ ਜੀ ਆਪਣੇ?
ਸਭ ਤੋਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ, ਤੁਸੀਂ ਸਾਡੇ ਡਿਲੀਵਰੀ ਫੰਕਸ਼ਨ ਤੇ ਪਹੁੰਚੇ ਤੇ ਕਿਸਾਨ ਭਰਾ ਦਾ ਸਵਾਗਤ ਹੈ ਜਿਨ੍ਹਾਂ ਨੇ ਸਾਡੇ ਤੇ ਭਰੋਸਾ ਕੀਤਾ।
ਮਿਹਰਬਾਨੀ ਜੀ।
ਸਾਡਾ ਉਹਨਾਂ ਨਾਲ ਜਿਹੜਾ ਸਰਵਿਸ ਦਾ ਐਕਸਪੀਰੀਅੰਸ ਸੀਗਾ, ਬਹੁਤ ਵਧੀਆ ਸੀਗਾ।
ਹੂੰ
ਸਾਡੇ ਨਾਲ ਤਕਰੀਬਨ ਤੇਰਾਂ ਤੇਰਾਂ ਚੌਦਾਂ ਚੌਦਾਂ ਸਾਲ ਤੋਂ ਜੁੜੇ ਹੋਏ ਆ, ਤਾਂ ਕਰਕੇ ਉਹਨਾਂ ਨੇ ਦੁਬਾਰੇ ਸਾਨੂੰ ਮੌਕਾ ਦਿੱਤਾ।
ਜੀ ਜੀ
ਤੇ ਟੈਕਨੋਲੋਜੀ ਬੇਸ ਤੋਂ ਜਨਰਲੀ ਹੋਲੈਂਡ ਦਾ ਬਹੁਤ ਵੱਡਾ ਹੈ। ਤੇ ਜਿਹੜੇ ਜਿਹੜੇ ਤਾਂ ਸਾਡੇ ਦੋ ਮਾਡਲ ਜਿਹੜੇ ਹੈਗੇ ਆ ਜੋ ਸਬਸਿਡੀ ਦੇ ਵਿੱਚ ਪਾਸ ਹੈ, ਪੈਂਹਠ ਐਚ ਪੀ ਦੇ ਵਿੱਚ ਛਪੰਜਾ ਵੀਹ ਤੇ ਪਚੱਤਰ ਐਚ ਪੀ ਦੇ ਵਿੱਚ ਛਪੰਜਾ ਤੀਹ।
ਬਿਲਕੁਲ ਬਿਲਕੁਲ। ਹੂੰ ਜੀ, ਉਹ ਪੈਂਹਠ ਐਚ ਪੀ ਦਾ, ਇਹ ਪਝੱਤਰ ਦਾ ਜੀ।
ਇਹ ਇਹ ਪੈਂਹਠ ਐਚ ਪੀ ਹੈ, ਇਹ ਪਚੱਤਰ ਐਚ ਪੀ ਹੈ ਤੇ ਸਬਸਿਡੀ ਦੇ ਵਿੱਚ ਆਪਣੇ ਦੋਨੇ ਮਾਡਲ ਪਾਸ ਹੈ।
ਤੇ ਕਿੰਨੀ ਸਬਸਿਡੀ ਹੈ ਤੇ?
ਸਬਸਿਡੀ ਟੋਟਲ ਜਿਹੜੀ ਸਬਸਿਡੀ ਉਹ ਤੀਹ ਲੱਖ ਦੀ ਹੈ, ਉਹਨਾਂ ਵਿੱਚੋਂ Tractor Tractor ਦੀ ਜਿਹੜੀ ਮਤਲਬ ਟੋਟਲ ਸਬਸਿਡੀ ਜਿਹੜੀ ਆਉਂਦੀ ਚੌਵੀ ਲੱਖ ਹੁੰਦੀ ਹੈ।
ਹੂੰ ਨੌ ਲੱਖ ਸੱਠ ਹਜ਼ਾਰ ਦੇ ਕਰੀਬ ਹੈ,
ਤੇ ਹਾਂ, ਮੈਂ ਉਹੀ ਗੱਲ ਕਰਦਾ ਸੀਗਾ, Tractor ਦੀ ਜਿਹੜੀ ਹੈਗੀ ਹੈ ਉਹ ਬਾਰਾਂ ਲੱਖ ਦੀ ਕੈਪਿੰਗ ਹੈ, ਉਹਦੇ ਵਿੱਚ ਨੌ ਲੱਖ ਸੱਠ ਹਜ਼ਾਰ ਤੁਹਾਨੂੰ ਸਬਸਿਡੀ ਮਿਲਦੀ ਹੈ।
ਨੌ ਲੱਖ ਸੱਠ ਹਜ਼ਾਰ ਅਪਰੂਵਡ ਹੈ ਗਵਰਨਮੈਂਟ।
ਹਾਂ, ਨੌ ਲੱਖ ਸੱਠ ਹਜ਼ਾਰ ਰੁਪਏ Tractor ਤੇ।
ਜਿਹੜੇ ਅੱਜ ਆਪਾਂ ਦਿੱਤੇ ਆ Tractor ਜਿੰਨੀਆਂ ਵੀ ਸੁਸਾਇਟੀਆਂ ਨੂੰ, ਉਹਨਾਂ ਨੂੰ ਨੌ ਲੱਖ ਸੱਠ ਸੱਠ ਹਜ਼ਾਰ ਸਬਸਿਡੀ ਮਿਲੂ,
ਹਾਂ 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 ਉਹਨਾਂ ਨੂੰ ਨੌ ਲੱਖ ਸੱਠ ਸੱਠ ਹਜ਼ਾਰ ਰੁਪਏ ਸਬਸਿਡੀ ਮਿਲੂ Tractor.
ਉਹ ਗਰੁੱਪ ਦੇ ਵਿੱਚ ਗਿਆ ਜੀ।
ਹਾਂ, ਉਹਨਾਂ ਗਰੁੱਪਾਂ ਦੇ ਵਿੱਚ ਤਕਰੀਬਨ ਆਲ ਓਵਰ Punjab ਦੀ ਮੈਂ ਗੱਲ ਕਰਦਾ ਹਾਂ ਨਾ, ਆਲ ਓਵਰ Punjab 'ਚ ਪਚਾਨਵੇਂ ਪਰਸੈਂਟ ਤੋਂ ਉੱਤੇ ਜੋ ਸਬਸਿਡੀ ਦੇ ਕੇਸ ਪਾਸ ਹੋਏ ਸੀਗੇ, ਉਹ ਹੋਲੈਂਡ ਨੇ ਕੈਪਚਰ ਕੀਤੇ ਆ।
ਹੂੰ ਜੀ ਹੂੰ ਠੀਕ ਹੈ।
ਕਸਟਮਰ ਦਾ ਐਡਾ ਵਿਸ਼ਵਾਸ ਤੇ ਸਾਡੀ ਟੈਕਨੋਲੋਜੀ ਬੇਸ ਜਾਂ ਜੋ ਵੀ ਤੁਸੀਂ ਕਹੀਏ ਨਾ, ਤੇ ਉਹਨਾਂ ਦਾ ਪਾਸਟ ਜਿਹੜਾ ਐਕਸਪੀਰੀਅੰਸ ਸੀਗਾ ਉਹ ਇੰਨਾ ਵਧੀਆ ਸੀਗਾ, ਪਚਾਨਵੇਂ ਪਰਸੈਂਟ ਸਬਸਿਡੀ ਜਿਹੜੀ ਆਪਾਂ ਕਵਰ ਕੀਤੀ ਹੈ।
ਹੂੰ ਵੀ ਪਚਾਨਵੇਂ ਪਰਸੈਂਟ Tractor ਜੀ।
ਤੇ ਇਹਦੇ ਵਾਸਤੇ ਅਸੀਂ Punjab ਗੌਰਮੈਂਟ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਕ ਚੰਗੀ ਪਹਿਲ ਕੀਤੀ ਤੇ ਸਾਡੇ ਜਿਹੜੇ ਸਬਸਿਡੀ ਵਾਲੇ ਜਿਹੜੇ ਕਸਟਮਰ ਸੀਗੇ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਬਿਲਕੁਲ, ਉਹਨਾਂ ਦਾ ਵੀ ਧੰਨਵਾਦ ਕਰਨਾ ਮੈਂ, thank you.
Thank you.
ਤੇ ਵੀਰੋ, ਟਰੈਕਟਰਾਂ ਦੇ ਨਾਲ ਨਾਲ ਫਾਰਮਰਾਂ ਨੇ ਇੰਪਲੀਮੈਂਟ ਵੀ ਲਿਆ, ਤੇ ਬਾਈ ਕਿਹੜੇ ਕਿਹੜੇ ਇੰਪਲੀਮੈਂਟ ਤੇ ਕਿੰਨੀ ਕਿੰਨੀ ਸਬਸਿਡੀ ਹੈ?
ਇੰਪਲੀਮੈਂਟ ਤੁਹਾਨੂੰ ਪਤਾ ਸੁਪਰ ਸੀਡਰ ਤੇ ਸਬਸਿਡੀ ਆ, ਤੇ ਪਰਾਲੀ ਜਿਹੜੇ ਗੱਠਾਂ ਬੰਨਣ ਵਾਲੀਆਂ ਮਸ਼ੀਨਾਂ, ਜਿੱਦਾਂ ਬੇਲਰ ਆਪਣਾ New Holland ਦਾ ਪੰਜ B C ਪੰਜ ਜ਼ੀਰੋ ਛੇ ਜ਼ੀਰੋ ਮਾਡਲ ਆ, ਇਹਦੇ ਸਬਸਿਡੀ ਆਪਣੀ ਆਉਂਦੀ ਹੈ ਛੇ ਲੱਖ ਰੁਪਏ ਪੰਜਾਹ ਹਜ਼ਾਰ ਰੁਪਈਆ, ਛੇ ਲੱਖ ਪੰਜਾਹ ਹਜ਼ਾਰ ਰੁਪਏ।
ਠੀਕ ਹੈ। ਕਿੰਨੀ? ਛੇ ਲੱਖ ਪੰਜਾਹ ਹਜ਼ਾਰ।
ਤੇ ਨਾਲ ਇਹਦੇ ਰੇਕ ਚੱਲਦੀ ਜਿਹੜੀ ਪਰਾਲੀ ਦੀ ਲਾਈਨਾਂ ਬਣਾਉਂਦੀ ਆ, ਉਹਦੇ ਸਬਸਿਡੀ ਹੈ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ,
ਠੀਕ ਹੈ। ਤੇ ਸੁਪਰ ਸੀਡਰ ਤੇ ਹੈ ਜੀ ਇੱਕ ਲੱਖ ਬਾਨਵੇਂ ਹਜ਼ਾਰ ਰੁਪਇਆ।
ਇੱਕ ਲੱਖ ਵੀਹ ਹਜ਼ਾਰ ਦੇ ਕਰੀਬ ਹੈ ਜੀ।
ਉਹ ਉਹ ਸਿੰਗਲ ਦੇ ਵਿੱਚ ਹੈ, ਗਰੁੱਪ 'ਚ ਇੱਕ ਬਾਨਵੇਂ ਹੈ ਜੀ।
ਹਾਂਜੀ, ਗਰੁੱਪ 'ਚ ਇੱਕ ਬਾਨਵੇਂ, ਬਿਲਕੁਲ ਗਰੁੱਪ 'ਚ ਇਹਦੇ ਵੀ ਵੱਧ ਜਾਂਦੀ ਸਬਸਿਡੀ।
ਇਹ ਇਹਦੇ ਗਰੁੱਪ 'ਚ ਹੋਰ ਵੀ ਜ਼ਿਆਦਾ।
ਗਰੁ ਹਾਂਜੀ, ਗਰੁੱਪ ਜਿਵੇਂ ਤੀਹ ਲੱਖ ਦਾ ਗਰੁੱਪ ਆ ਤਾਂ ਚੌਵੀ ਲੱਖ ਸਬਸਿਡੀ ਇਹਤੇ ਆ ਜਾਂਦੀ ਆ, ਅੱਸੀ ਪਰਸੈਂਟ ਦੇ ਕਰੀਬ ਜੀ।
ਠੀਕ ਹੈ, ਅੱਸੀ ਪਰਸੈਂਟ ਦੇ ਕਰੀਬ ਗਰੁੱਪ ਦੇ ਵਿੱਚ ਸਬਸਿਡੀ ਹੈ ਤੇ ਇੰਡੀਵਿਜੂਅਲ ਪੰਜਾਹ ਪਰਸੈਂਟ।
ਹਾਂਜੀ ਹਾਂਜੀ, ਇੰਡੀਵਿਜੂਅਲ ਪੰਜਾਹ ਪਰਸੈਂਟ
ਤੇ ਇਹ ਬੇਲਰ ਵੀ ਲੈ ਕੇ ਗਏ ਅੱਜ ਕਿਸਾਨ?
ਬਿਲਕੁਲ। ਅੱਜ ਬੇਲਰ ਵੀ ਲੈ ਗਿਆ ਕਿਸਾਨ, ਰੈਕ ਲੈ ਗਿਆ ਜੀ।
ਠੀਕ ਹੈ
ਤੇ ਰੈਕ ਵੀ ਉਹਨਾਂ ਦੋ ਤਰ੍ਹਾਂ ਦੇ, ਇੱਕ ਨਾਈ ਆਰਮ ਨਾਈਨ ਆਰਮ ਰੈਕ ਆਉਂਦਾ ਜੀ, ਇੱਕ ਹੁੰਦਾ ਇਲੈਵਨ ਆਰਮ ਰੈਕ।
ਜੀ। ਉਹਨਾਂ ਦਾ ਕੀ ਫਰਕ?
ਰੈਕ ਇੱਕ ਬੜਾ ਹੁੰਦਾ, ਇੱਕ ਛੋਟਾ ਹੁੰਦਾ। ਇੱਕ ਏਰੀਆ ਕਵਰ ਕਰਕੇ ਚੱਲਦਾ ਬਾਰਾਂ ਫੁੱਟ ਦਾ ਏਰੀਆ, ਦੂਜਾ ਕਵਰ ਕਰਕੇ ਚੱਲਦਾ ਚੌਦਾਂ ਫੁੱਟ ਦਾ ਏਰੀਆ।
ਹੂੰ
ਚੌਦਾਂ ਫੁੱਟ ਦਾ ਏਰੀਆ ਇਕੱਠਾ ਕਰਕੇ ਚਾਰ ਫੁੱਟ 'ਚ ਲਾਈਨ ਲਾ ਦਿੰਦਾ।
ਤੇ ਸ਼ਾਹੀ ਮੋਟਰਸ ਵਾਲਿਆਂ ਦਾ ਨਾਮ ਬਣਿਆ ਜੀ ਨਿਊ ਹਾਲੈਂਡ ਇੱਕ ਬ੍ਰਾਂਡ ਕਰਕੇ, ਕਿਉਂਕਿ ਇਹਨਾਂ ਨੇ ਬ੍ਰਾਂਡ ਵੇਚਿਆ ਏਰੀਆ ਦੇ ਵਿੱਚ ਤੇ ਇੰਪਲੀਮੈਂਟ ਦੇ ਵਿੱਚ ਵੀ ਬ੍ਰਾਂਡ ਹੀ ਵੇਚਦੇ ਨੇ, ਜਿਵੇਂ ਨਿਊ ਹਾਲੈਂਡ ਦੇ ਬੇਲਰ, ਰੈਕ ਤੇ ਮੈਸ਼ੀਓ। ਤੁਹਾਨੂੰ ਪਤਾ ਬਿਜਾਈ ਵਾਲੀਆਂ ਸੰਦਾਂ ਦੇ ਵਿੱਚ ਵਰਲਡ ਦੀ ਨੰਬਰ ਵਨ ਕੰਪਨੀ ਆ, ਤੇ ਇਹਨਾਂ ਕੋਲੇ ਮੈਸ਼ੀਓ ਦਾ ਸੁਪਰ ਸੀਡਰ, Rotavator, ਫਰਬੋ, ਜਿੰਨਾ ਵੀ ਇੰਪਲੀਮੈਂਟ ਆਉਂਦਾ ਮੈਸ਼ੀਓ ਕੰਪਨੀ ਦਾ ਤੇ ਨਿਊ ਹਾਲੈਂਡ ਦਾ ਇੱਥੋਂ ਮਿਲ ਜੂ। ਤੇ ਸੁਜ਼ੂਕੀ ਦੀ ਡੀਲਰਸ਼ਿਪ ਵੀ ਹੈ ਇਹਨਾਂ ਕੋਲੇ। ਜੇ ਟੂ ਵੀਲਰ ਲੈਣਾ ਰਿਲਾਇਬਲ ਕੰਪਨੀ ਦਾ ਤਾਂ ਉਹ ਵੀ ਜਾਪਾਨੀ ਟੈਕਨੋਲੋਜੀ ਦੀਆਂ ਬਹੁਤ ਵਧੀਆ ਸਕੂਟੀਆਂ ਨੇ, ਤੁਸੀਂ ਉਹ ਵੀ ਦੇਖ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, thank you.